ਜਾਨੂ।
ਹਾਂ।
ਸੱਚੀ ਮੈਂ ਤੁਹਾਨੂੰ ਇੰਨਾ ਪਿਆਰ ਕਰਦੀ ਆ, ਜੇ ਤੁਸੀਂ ਪਾਣੀ ਮੰਗੋ ਨਾ ਤਾਂ ਮੈਂ ਤੁਹਾਨੂੰ ਸ਼ਰਬਤ ਲਿਆ ਕੇ ਦੇਵਾਂ, ਜੇਕਰ ਤੁਸੀਂ ਚਾਹ ਮੰਗੋ ਤਾਂ ਕੌਫੀ ਲਿਆ ਕੇ ਦੇਵਾਂ, ਤੇ ਜੇ ਦੁੱਧ ਮੰਗੋ ਤਾਂ ਖੀਰ ਲਿਆ ਕੇ ਦੇਵਾਂ।
ਫਿਰ ਮੇਰੇ ਸਹੁਰੇ ਦੀ ਸਿੱਧਾ ਹੀ ਕਹਿ ਦੇਣਾ ਵੀ ਤੇਰੀ ਨਹੀਂ ਮੰਨਣੀ, ਤੇਰੇ ਤੋਂ ਉਲਟੀ ਚੱਲੂੰਗੀ।
ਹੂੰ। ਤੂੰ ਵੜੀਆਂ ਦੀ ਸਬਜ਼ੀ ਮੰਗਦਾ ਸੀ ਨਾ, ਲੈ ਆ ਚੱਕ। ਕਿਹੋ ਜੀ ਲੱਗੀ ਸਬਜ਼ੀ?
ਜਿਹੜੀ ਤੂੰ ਪੰਜ ਛੇ ਦਿਨ ਪਹਿਲਾਂ ਬਣਾਈ ਸੀ ਨਾ ਬੜੀਆਂ ਦੀ ਸਬਜ਼ੀ, ਉਹੋ ਜੀ ਤਾਂ ਨਹੀਂ ਬਣੀ।
ਫਿਰ ਪੰਜ ਛੇ ਦਿਨਾਂ 'ਚ ਤਾਂ ਸਵਾਦ 'ਚ ਫਰਕ ਪੈ ਹੀ ਜਾਂਦਾ ਹੈ। ਇਹ ਪੰਜ ਛੇ ਦਿਨ ਪਹਿਲਾਂ ਵਾਲੀ ਹੀ ਹੈ।
ਹੈਂ?
ਹਾਂ। ਅੱਗ ਲੱਗਣਾ, ਆਹ ਫੋਨ ਦੇਖ ਦੇਖ ਕੇ ਨਾ ਅੱਖਾਂ ਹੋਰ ਖਰਾਬ ਹੁੰਦੀਆਂ ਨੇ।
ਫਿਰ ਫੋਨ ਦੇਖਣਾ ਕੋਈ ਜ਼ਰੂਰੀ ਹੈ? ਮੈਨੂੰ ਦੇਖ ਲੈ।
ਚੁੱਪ ਕਰਕੇ ਬੈਠਾ ਰਹਿ, ਫਿਰ ਤੈਨੂੰ ਦੇਖ ਕੇ ਆਹ ਦਿਮਾਗ ਖਰਾਬ ਹੁੰਦਾ ਹੈ। ਆਹ ਹਜ਼ਾਰ ਰੁਪਇਆ ਦਿਓ ਕੇਰਾਂ, ਮੈਂ ਪਾਰਲਰ ਜਾਣਾ ਹੈ।
ਉਹ ਜਾ ਪਰਾਂ, ਸ਼ਕਲ ਹੈਗੀ ਹੈ ਹਜ਼ਾਰ ਰੁਪਏ ਵਾਲੀ? ਵੱਡੀ ਆਈ, ਸ਼ਕਲ ਦੇਖ ਕੇ ਪੈਸਾ ਮੰਗੀਦਾ ਹੈ।
ਚਲੋ ਸ਼ਕਲ ਵੀ ਦੇਖ ਲੈਨੀ ਆ ਫਿਰ। ਸ਼ਕਲ ਤਾਂ ਵੀਹ ਰੁਪਏ ਵਾਲੀ ਹੈ ਫਿਰ, ਲੈ ਕੱਢ ਫਿਰ ਵੀਹ ਰੁਪਏ।
ਤੂੰ ਕਹਿੰਦੀ ਸੀ ਨਾ ਕਿ ਤੈਨੂੰ ਦਿਲ ਦੇਤਾ।
ਹਾਂ, ਦੇ ਤਾਂ ਰੱਖਿਆ ਦਿਲ ਤੈਨੂੰ ਫਿਰ।
ਕਿਉਂ ਝੂਠ ਬੋਲਦੀ ਐ? ਮੈਂ ਐਕਸ-ਰੇ ਕਰਾਇਆ ਐ, ਉਹਦੇ ਚ ਤਾਂ ਮੇਰਾ ਮੇਰਾ ਦਿਲ ਹੀ ਆਇਆ ਹੈ।
ਹੂੰ।
ਆ ਗਈ ਮਾਰਕੀਟ ਚੋਂ?
ਹਾਂ, ਮੈਂ ਤੁਹਾਡੇ ਵਾਸਤੇ ਨਾ ਬਾਜ਼ਾਰੋਂ ਇੱਕ ਗਿਫਟ ਵੀ ਲੈ ਕੇ ਆਈ ਆ।
ਕੀ?
ਬਟੂਆ। ਹੁਣ ਤਾਂ ਖੁਸ਼ ਹੋ ਜਾਓ।
ਕੀ ਫਾਇਦਾ ਇਹੋ ਜੀ ਗਿਫਟ ਦਾ?
ਕਿਉਂ?
ਇਹਦੇ ਚ ਰੱਖਣ ਲਈ ਪੈਸਾ ਤਾਂ ਤੂੰ ਛੱਡਣਾ ਨਹੀਂ।
ਯਾਰਾ, ਵੇਖਿਓ ਕਿਵੇਂ ਆ।
ਸਿਰਾ, ਘੈਂਟ, ਅੱਤ।
ਮੰਗਾਲਾ ਫੇਰ, ਸੋਹਣੀ ਹੈ ਨਾ?
ਮੰਗਾਲਾ ਮੰਗਾਲਾ, ਪਰ ਕੱਲ ਨੂੰ ਜੇ ਤੁਹਾਡੇ ਦੋਵਾਂ 'ਚ ਲੜਾਈ ਹੋਈ ਤੇ ਮੈਂ ਨਹੀਂ ਜੇ ਵਿੱਚ ਪੈਣਾ, ਮੈਨੂੰ ਨਹੀਂ ਕਹਿਣਾ ਬਾਅਦ ਚੋਂ, ਸਿੱਧੀ ਜਿਹੜੀ ਗੱਲ ਆ।
ਉਹ ਮੈਂ ਸਾੜੀ ਦੀ ਗੱਲ ਕੀਤੀ ਆ।
ਮੈਂ ਗਿਰਿਆ ਹੋਇਆ ਬੰਦਾ ਜਮਾ ਨੀਚ।